ਜਦੋਂ ਇੱਕ ਕੱਪੜਿਆਂ ਵਾਲੀ ਦੁਕਾਨ ਦੇ ਵਿੱਚ ਆਉਂਦਾ ਰੱਬ ਰੂਪੀ ਬੰਦਾ, ਤਾਂ ਦੁਕਾਨ ਵਾਲੇ ਨੇ ਜਿਹੜਾ ਕੰਮ ਕੀਤਾ ਉਸ ਨੂੰ ਵੇਖ ਕੇ ਤਾਂ ਨਾ ਤੁਸੀਂ ਹੈਰਾਨ ਹੀ ਹੋ ਜਾਵੋਗੇ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਨਾ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਵੇਖੋ, ਇੱਕ ਦੁਕਾਨਦਾਰ ਕੋਲ ਨਾ ਇੱਕ ਰੱਬ ਰੂਪੀ ਬੰਦਾ ਆ ਜਾਂਦਾ ਤੇ ਜਿਹੜਾ ਨਾ ਦੁਕਾਨ ਦੇ ਵਿੱਚ ਆ ਕੇ ਇੱਕ ਬੈਗ ਨੂੰ ਵੇਖਣ ਲੱਗ ਜਾਂਦਾ। ਤਾਂ ਜਦੋਂ ਦੁਕਾਨਦਾਰ ਦੀ ਉਸ ਦੇ ਉੱਤੇ ਨਿਗਾਹ ਪੈਂਦੀ ਹੈ ਤਾਂ ਦੁਕਾਨਦਾਰ ਨੂੰ ਪਤਾ ਲੱਗ ਜਾਂਦਾ ਕਿ ਇਸ ਬੰਦੇ ਨੂੰ ਇਹ ਵਾਲਾ ਬੈਗ ਪਸੰਦ ਹੈ ਤੇ ਬਾਅਦ ਦੇ ਵਿੱਚ ਉਸ ਨੂੰ ਕੋਲੇ ਬੁਲਾਉਂਦਾ ਤੇ ਉਸ ਨੂੰ ਕਹਿੰਦਾ ਕਿ ਤੁਹਾਨੂੰ ਇਹ ਬੈਗ ਪਸੰਦ ਹੈ ਤਾਂ ਇਹ ਬੈਗ ਤੁਸੀਂ ਲਿਜਾ ਸਕਦੇ ਹੋ, ਤੇ ਫ੍ਰੀ ਦੇ ਵਿੱਚ ਉਸ ਨੂੰ ਬੈਗ ਦਿੰਦਾ। ਤੇ ਨਾਲੇ ਤੁਸੀਂ ਦੁਕਾਨਦਾਰ ਦੀ ਚੰਗੀ ਸੋਚ ਵੇਖੋ, ਉਸ ਰੱਬ ਰੂਪੀ ਬੰਦੇ ਨੂੰ ਦੁਕਾਨਦਾਰ ਨਾ ਨਵੇਂ ਕੱਪੜੇ ਦਿੰਦਾ। ਸੱਚੀ ਦੁਕਾਨਦਾਰ ਦੀ ਬਹੁਤ ਚੰਗੀ ਸੋਚ ਹੈ ਤੇ ਦੁਕਾਨਦਾਰ ਦਾ ਕਹਿਣਾ ਹੈ ਕਿ ਰੱਬ ਆਪਣੇ ਕੋਲੇ ਕਿਸੇ ਵੀ ਰੂਪ ਦੇ ਵਿੱਚ ਆ ਸਕਦਾ, ਸੋ ਮੈਂ ਕਿਸੇ ਨੂੰ ਵੀ ਨਾਰਾਜ਼ ਨਹੀਂ ਕਰਦਾ, ਕਿਉਂਕਿ ਰੱਬ ਦਾ ਕੀ ਪਤਾ ਕਿਹੜੇ ਰੂਪ ਦੇ ਵਿੱਚ ਸਾਡੇ ਕੋਲੇ ਆ ਜਾਵੇ। ਤੇ ਦੁਕਾਨਦਾਰ ਨੇ ਬਹੁਤ ਨੇਕ ਕੰਮ ਕੀਤਾ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਦੁਕਾਨਦਾਰ ਦੀ ਚੰਗੀ ਸੋਚ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਅੱਗੇ ਸ਼ੇਅਰ ਕਰ ਦਿਓ। ਅਤੇ ਜੇਕਰ ਤੁਸੀਂ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਦਿਓ। ਤਾਂ ਫਿਰ ਮਿਲਦੇ ਹਾਂ ਕਿਸੇ ਅਗਲੀ ਅਪਡੇਟ ਦੇ ਨਾਲ, ਉਦੋਂ ਤੱਕ ਦੇ ਲਈ ਰੱਬ ਰਾਖਾ।